ਮੋਹਾਲੀ ਪੁਲਿਸ ਦਾ ਜਿਹੜਾ ਸਾਈਬਰ ਸੈੱਲ ਹੈਗਾ ਜੀ, ਉਹਨਾਂ ਵੱਲੋਂ ਇੱਕ ਆਨਲਾਈਨ ਗੇਮਿੰਗ ਦੇ ਉੱਪਰ ਫਰਾਡ ਕਰਕੇ ਲੋਕਾਂ ਦਾ ਪੈਸਾ ਜਿਹੜਾ ਠੱਗਿਆ ਜਾ ਰਿਹਾ ਸੀਗਾ, ਉਸ ਕਾਲ ਸੈਂਟਰ ਨੂੰ ਬਸਟ ਕੀਤਾ ਗਿਆ ਜੀ। ਸਨੀ ਐਨਕਲੇਵ ਦੇ ਵਿੱਚ ਇੱਕ ਘਰ ਕਿਰਾਏ ਤੇ ਲੈ ਕੇ ਤਿੰਨ ਬੰਦੇ ਜਿਹੜੇ ਹੈਗੇ ਆ, ਇੱਕ ਆਨਲਾਈਨ ਗੇਮਿੰਗ ਐਪ ਦੇ ਥਰੂ ਉਹਨਾਂ ਤੋਂ ਕੋਇਨਸ ਔਰ ਉਹਦੇ ਕੋਇਨਸ ਦੇਣ ਲਈ ਅੱਗੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ ਜੀ। ਉਹਦੇ 'ਚ ਅਸੀਂ ਇਹਨੂੰ ਕਾਲ ਸੈਂਟਰ ਨੂੰ ਬਸਟ ਕੀਤਾ। ਤਿੰਨ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਫੜੇ ਗਏ ਆ, ਅਕਸ਼ੇ ਕੁਮਾਰ, ਸਿਤੇਸ਼ ਔਰ ਚੇਤਨ। ਇਹ ਹਰਿਆਣਾ, ਇੱਕ ਬੰਦਾ ਹਰਿਆਣੇ ਦਾ ਰਹਿਣ ਵਾਲਾ, ਦੋ ਗੁਜਰਾਤ ਦੇ ਰਹਿਣ ਵਾਲੇ ਆ ਜੀ। ਤਕਰੀਬਨ 1.5 ਤੋਂ 2 ਮਹੀਨੇ ਤੋਂ ਇਹ ਕਾਲ ਸੈਂਟਰ ਇੱਥੇ ਚੱਲ ਰਿਹਾ ਸੀਗਾ ਤੇ ਜਿਹੜੀ ਟੋਟਲ ਇਹਦੇ 'ਚ ਰਿਕਵਰੀ ਹੈਗੀ ਹੈ 20 ਮੋਬਾਈਲ ਫੋਨ, ਤਿੰਨ ਲੈਪਟਾਪ, 41 ਬੈਂਕਾਂ ਦੇ ATM card ਤੇ 9 ਚੈੱਕ ਬੁੱਕਸ ਸਾਨੂੰ ਮਿਲੀਆਂ। ਜਿੰਨੇ ਕੁ ਅਸੀਂ ਬੈਂਕ ਖਾਤੇ ਦੇਖੇ ਆ, 45 ਦੇ ਕਰੀਬ ਹਲੇ ਤੱਕ ਅਸੀਂ ਆਇਡੈਂਟੀਫਾਈ ਕਰ ਲਏ ਗਏ, ਇਹਨਾਂ ਦੇ ਬੈਂਕ ਖਾਤੇ ਮਿਲੇ ਹੈਗੇ ਆ, ਜਿਨ੍ਹਾਂ 'ਚ ਤਕਰੀਬਨ 3 ਕਰੋੜ ਤੋਂ ਜ਼ਿਆਦਾ ਦੀ ਠੱਗੀ ਅਲੱਗ-ਅਲੱਗ ਇਹਨਾਂ ਨੇ ਲੋਕਾਂ ਨਾਲ ਮਾਰੀ ਹੋਈ ਸੀ। ਇੱਕ ਇਹ ਸੀ, ਔਰ ਇਹਦੇ ਜਿਹੜੇ ਵਿਕਟਿਮ ਸਾਡੇ ਹੈਗੇ ਆ ਜੀ, ਸਾਰੇ ਪੈਨ ਇੰਡੀਆ ਹੈਗੇ। ਇੱਕ ਇੰਪੋਰਟੈਂਟ ਇਹ ਸੀਗਾ। ਸੈਕੰਡਲੀ ਜੀ, ਇੱਕ ਡਿਜੀਟਲ ਅਰੈਸਟ ਦੀ ਪ੍ਰੀਵੈਂਸ਼ਨ ਹੋਈ ਹੈਗੀ ਹੈ। ਇੱਕ 80 ਸਾਲ ਦੀ ਲੇਡੀ ਹੈ, ਮੋਹਾਲੀ ਫੇਜ਼ 2 ਦੀ ਰਹਿਣ ਵਾਲੀ, ਜਿਨ੍ਹਾਂ ਨੂੰ ਕਿ ਇੱਕ ਤਰ੍ਹਾਂ ਨਾਲ 2 ਦਿਨ ਲਈ ਡਿਜੀਟਲ ਅਰੈਸਟ ਕੀਤਾ ਗਿਆ ਤੇ 2 ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ। ਉਹਨਾਂ ਨੇ ਜਦੋਂ ਬੈਂਕ ਮੈਨੇਜਰ ਤੋਂ ਬਾਰ-ਬਾਰ ਕਿਹਾ ਵੀ ਕਿਸੇ ਖਾਤੇ 'ਚ ਮੇਰੇ 'ਚ ਇੰਨੇ ਪੈਸੇ ਟ੍ਰਾਂਸਫਰ ਕਰ ਦਿਓ, ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੇ ਪੁਲਿਸ ਨੂੰ ਇੰਟੀਮੇਟ ਕੀਤਾ ਤੇ ਅਸੀਂ ਜਾ ਕੇ ਜਿਹੜਾ ਡਿਜੀਟਲ ਅਰੈਸਟ ਦਾ ਇੱਕ ਉਹ ਚੱਲ ਰਿਹਾ ਸੀਗਾ, ਇਹ ਸਾਈਬਰ ਸੈੱਲ ਨੇ ਬਸਟ ਕੀਤਾ ਮਾਡਲ, ਤੇ ਉਹਦੇ 'ਚ ਵੀ ਇੱਕ ਅਟੈਂਪਟ ਦੀ FIR ਜਿਹੜੀ ਰਜਿਸਟਰ ਕੀਤੀ ਗਈ ਹੈ। ਅੱਗੇ ਉਹਨਾਂ ਨੂੰ ਬੰਦਿਆਂ ਨੂੰ ਫੜਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਇਡੈਂਟੀਫਾਈ ਕਰਕੇ ਉਹਨਾਂ ਦੇ IP ਵਗੈਰਾ ਲੈ ਕੇ ਬੰਦਿਆਂ ਨੂੰ ਟਰੇਸ ਕਰ ਲਈਏ ਜੀ।
ਸਰ, ਫਲੈਟ ਕਿਹਦੇ ਨਾਂ ਤੇ ਲਿਆ ਸੀ? ਕਿਸ
ਕਿਹੜਾ, ਪਹਿਲਾ ਵਾਲਾ? ਹਾਂਜੀ, ਨਹੀਂ, ਇਹ ਫਲੈਟ ਜਿਹੜਾ ਅਕਸ਼ੇ ਕੁਮਾਰ ਦਾ ਨੇ ਲਿਆ ਹੋਇਆ ਜੀ, ਹਲੇ ਆਪਾਂ ਵੈਰੀਫਾਈ ਕਰਨਾ ਹੈ ਵੀ ਮਾਲਕ ਦਾ ਕੋਈ ਰੋਲ ਹੈ ਇਹਦੇ 'ਚ, ਨਹੀਂ ਹੈ। ਕ੍ਰਿਮੀਨਲ ਹਿਸਟਰੀ ਵੈਸੇ ਇਹਨਾਂ ਤਿੰਨਾਂ ਦੀ ਹੈ ਨਹੀਂ ਹਲੇ ਤੱਕ ਕੋਈ, ਜਿੰਨੀ ਅਸੀਂ ਚੈੱਕ ਕੀਤੀ।
ਇਹ ਗੇਮਿੰਗ ਐਪ
ਕਰਨੀ ਚਾਹੁੰਦਾ। ਡਿਜੀਟਲ ਅਰੈਸਟ ਦੀ ਅਸੀਂ ਬਾਰ-ਬਾਰ ਪਹਿਲਾਂ ਵੀ ਅਪੀਲ ਕਰ ਰਹੇ ਸੀਗੇ। ਮੇ ਬੀ ਚੰਗਾ ਕੰਮ ਹੋਇਆ, ਮੀਡੀਆ ਦੇ ਥਰੂ ਲੋਕਾਂ ਤੱਕ ਗੱਲ ਗਈ, ਬੈਂਕਸ ਦੇ ਮੈਨੇਜਰ ਜਿਹੜੇ ਅਲਰਟ ਹੋਏ, ਤਾਂ ਉਹ ਇੰਨੀ ਵੱਡੀ ਟ੍ਰਾਂਜੈਕਸ਼ਨ ਅਮਾਉਂਟ ਤੇ ਕਿਤੇ ਨਾ ਕਿਤੇ ਡਾਊਟਫੁਲ ਹੋ ਕੇ ਉਹਨੇ ਪੁਲਿਸ ਨੂੰ ਅਲਰਟ ਕੀਤਾ। ਤਾਂ ਮੈਂ SP cyber crime ਨੂੰ ਵੀ ਰਿਕੁਐਸਟ ਕੀਤੀ ਸੀ ਕਿ ਵੀ ਉਹ ਜਿਹੜਾ ਬੈਂਕ ਮੈਨੇਜਰ ਹੈਗਾ, we are writing to the bank ਕਿ ਜੀ ਚੰਗਾ ਕੰਮ ਕੀਤਾ, ਇੱਕ ਕਮੈਂਡੇਸ਼ਨ ਉਹਦੇ ਲਈ, ਐਪਰੀਸੀਏਸ਼ਨ ਲੈਟਰ ਵਗੈਰਾ, we are writing to him ਕਿ ਉਹਨਾਂ ਨੂੰ ਸੁਟੇਬਲੀ ਉਹਨਾਂ ਦਾ ਜਿਹੜਾ ਬੈਂਕ ਹੈਗਾ, they can reward him. Secondly, ਦੁਬਾਰਾ ਅਪੀਲ ਇਹੀ ਹੈ ਜੀ ਵੀ ਬਾਕੀ ਵੀ ਇਸ ਤਰ੍ਹਾਂ ਅਲਰਟ, ਇੱਕ ਤਾਂ ਲੋਕੀ ਆਪ ਅਲਰਟ ਹੋ ਜਾਣ ਕਿ ਜੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। There is no provision in any law for the digital arrest. ਸਿਰਫ ਤੇ ਸਿਰਫ ਫਿਜ਼ੀਕਲ ਅਰੈਸਟ ਜਿਹੜੀ ਹੈਗੀ ਉਹ ਪੁਲਿਸ ਪ੍ਰੋਪਰਲੀ ਕਰਦੀ ਹੈਗੀ ਹੈ, ਉਹ ਅਲੱਗ ਚੀਜ਼ ਹੈਗੀ ਹੈ। ਲੇਕਿਨ ਡਿਜੀਟਲ ਅਰੈਸਟ ਜੇ ਕੋਈ ਵੀ ਤੁਹਾਨੂੰ ਕਾਲ ਆਉਂਦੀ ਹੈ, ਕੁਝ ਵੀ ਆਉਂਦਾ, ਤਾਂ that is a fake call, ਉਹ ਇੱਕ ਸਕੈਮ ਹੈਗਾ ਬਿਲਕੁਲ ਹੀ, ਤਾਂ ਉਹਦੇ 'ਚ ਨਾ ਪਿਆ ਜਾਵੇ। ਸੈਕੰਡ, ਇੱਕ ਜਿਹੜਾ ਇੰਪੋਰਟੈਂਟ ਹੁਣ ਦੇਖਣ 'ਚ ਆਇਆ ਹੈਗਾ, ਬਾਰ-ਬਾਰ ਲੋਕਾਂ ਨੂੰ ਇੱਕ ਮੈਸੇਜ ਜਾਂਦਾ, ਇੱਕ APK file ਹੁੰਦੀ ਹੈ, ਉਹ ਜਾਂਦੀ ਹੈ। ਉਹ ਇਸ ਤਰ੍ਹਾਂ ਜਾਂਦੀ ਹੈਗੀ ਕਿ ਤੁਹਾਡਾ ਚਲਾਨ ਹੋ ਗਿਆ।
ਆਰਟੀਓ ਚਲਾਨ।
ਆਰਟੀਓ ਚਲਾਨ ਹੋ ਗਿਆ। ਤਾਂ ਆਰਟੀਓ ਚਲਾਨ ਉਸ ਤਰ੍ਹਾਂ ਜਾਂਦਾ ਤੇ ਉਹ ਬੰਦੇ ਖੋਲ੍ਹ ਕੇ ਚੈੱਕ ਕਰਦੇ ਹੈਗੇ ਆ ਜੀ, ਤਾਂ ਉਹ ਚਲਾਨ ਨਹੀਂ ਹੋਇਆ ਹੁੰਦਾ, ਬਟ ਬੇਸਿਕਲੀ ਇੱਕ ਫਰਾਡ ਲਿੰਕ ਦੇ ਦਿੱਤਾ ਜਾਂਦਾ ਤੇ ਬੰਦਾ ਉੱਥੇ ਪੈਸੇ ਪੇ ਕਰ ਦਿੰਦਾ। ਇਹ ਬਾਰ-ਬਾਰ ਕੰਪਲੇਂਟ ਆ ਰਹੀ ਹੈ, ਤਾਂ ਕਾਈਂਡਲੀ ਉਸ ਚੀਜ਼ ਨੂੰ ਤੁਸੀਂ ਜਦੋਂ ਵੀ ਕੋਈ ਚਲਾਨ ਦੀ ਫਾਈਲ ਇਸ ਤਰ੍ਹਾਂ ਦੀ ਆਂਦੀ ਹੈਗੀ ਹੈ, ਕੋਈ ਇੰਟੀਮੇਸ਼ਨ ਤੁਹਾਨੂੰ ਆਂਦੀ ਹੈ, ਤਾਂ ਉਹ ਪਹਿਲਾਂ ਤੇ ਗੱਲ ਹੈਗੀ ਕਿ ਐਸਐਮਐਸ ਦੇ ਥਰੂ ਆਂਦੀ ਹੈ ਪ੍ਰੋਪਰ। ਜੇ ਅਗਰ ਉਸ ਤਰ੍ਹਾਂ ਐਸਐਮਐਸ ਦੇ ਥਰੂ ਆ ਜਾਂਦੀ ਹੈ ਤਾਂ ਤੁਸੀਂ ਕਾਈਂਡਲੀ ਜਿਹੜੀਆਂ ਲਿੰਕਡ ਵੈਬਸਾਈਟਸ ਹੈਗੀਆਂ ਗਵਰਨਮੈਂਟ ਦੀਆਂ, ਉਹਦੇ ਤੇ ਜਾ ਕੇ ਚੈੱਕ ਕਰੋ ਇੱਕ ਵਾਰੀ ਕਿ ਉੱਥੇ ਕੋਈ ਚਲਾਨ ਹੈ ਜਾਂ ਨਹੀਂ। ਇਹ ਕੋਈ ਵੀ ਰੈਂਡਮ ਸਾਈਟ ਦੇ ਉੱਪਰ ਨਾ ਇਸ ਤਰ੍ਹਾਂ ਦੀ ਕੋਈ ਪੇਮੈਂਟ ਕੀਤੀ ਜਾਵੇ ਤੇ ਜਿਹਨੂੰ ਇਹ ਲਿੰਕ ਆਂਦਾ ਹੈਗਾ, ਉਹ ਸਾਈਬਰ ਸੈੱਲ ਦੇ ਵਿੱਚ ਮੋਹਾਲੀ ਦੇ ਵਿੱਚ ਚਾਹੇ ਫਿਜ਼ੀਕਲੀ ਜਾਂ ਈਮੇਲ ਦੇ ਰਾਹੀਂ ਉਹਦੀ ਕੰਪਲੇਂਟ ਕਰੇ, ਉਹ ਲਿੰਕ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਿ ਉਹਨੂੰ ਬੰਦ ਕਰਾਇਆ ਜਾ ਸਕੇ ਤੇ ਉਹਨੂੰ ਟੇਕ ਡਾਊਨ ਕਰੀਏ ਜੀ।
ਸਰ, ਬੜੀ ਵੱਡੀ ਕਾਮਯਾਬੀ ਹੈ ਜਿਹੜੀ ਲੇਡੀਜ਼ 80 ਸਾਲ ਦੀ ਬਜ਼ੁਰਗ, ਇਹਨਾਂ ਨੇ 2 ਕਰੋੜ ਰੁਪਈਆ ਪਾ ਦੇਣਾ ਸੀਗਾ ਜੇਕਰ ਫੋਰਸ ਜਿਹੜੀ ਹੈ ਟਾਈਮ
ਸੀਗੇ, ਉਦੋਂ ਉਹਨਾਂ ਨੂੰ ਕੋਇਨਸ ਮਿਲਦੇ ਸੀਗੇ ਬੇਸਿਕਲੀ। ਉਹ ਨਾ ਉਹਨਾਂ ਨੂੰ ਕੋਇਨਸ ਦਿੰਦੇ ਸੀਗੇ ਓਨੇ ਜਿੰਨੇ ਹੁੰਦੇ ਹੈਗੇ ਜੀ, ਤੇ ਉਹਦੇ ਵਿੱਚ ਉਹ ਠੱਗੀ ਮਾਰੀ ਜਾ ਰਹੀ ਸੀ ਅਲਟੀਮੇਟਲੀ।
ਸਰ, ਜ਼ਿਆਦਾਤਰ ਸਾਰੇ ਦੂਸਰੀ ਸਟੇਟਾਂ ਦੇ ਹੀ ਬੰਦੇ ਇੱਥੇ ਆ ਕੇ ਆਪਰੇਟ ਕਰ ਰਹੇ ਨੇ। ਇਹ ਕੀ ਕਾਰਨ ਹੈ ਕਿ ਇਹਨਾਂ ਲਈ ਕਿਉਂ ਇਹ ਜਗ੍ਹਾ ਇੰਨੀ ਸੇਫ ਹੋ ਚੁੱਕੀ ਹੋਈ ਹੈ?
ਨਹੀਂ, ਸੇਫ ਤੱਕ ਨਹੀਂ ਕਹਿ ਸਕਦੇ ਆਪਾਂ, ਅਸੀਂ ਤਾਂ ਰੈਗੂਲਰਲੀ ਬਸਟ ਕਰ ਰਹੇ ਹਾਂ ਜੀ। ਲੇਕਿਨ ਇਹ ਹੈ ਵੀ ਜਿੱਥੇ ਵੀ ਰੈਪਿਡ ਅਰਬਨਾਈਜੇਸ਼ਨ ਹੁੰਦੀ ਹੈਗੀ ਹੈ, ਉੱਥੇ ਇਸ ਤਰ੍ਹਾਂ ਘਰ ਵਗੈਰਾ, ਫਲੈਟਸ ਕਿਰਾਏ ਤੇ ਮਿਲ ਜਾਂਦੇ ਈਜ਼ੀਲੀ, ਤੇ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਣ ਕਰਕੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਂਦਾ ਇਹਨਾਂ ਤੇ। ਤੇ ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਵੀ ਬਸ
ਸਰ, ਕੈਸ਼ ਰਿਕਵਰੀ ਵੀ ਹੋਈ ਹੈ? ਕੋਈ ਕੈਸ਼ ਰਿਕਵਰੀ ਵੀ
ਕੈਸ਼ ਰਿਕਵਰੀ ਨਹੀਂ ਹੈ, ਜਿਹੜੀ ਰਿਕਵਰੀ ਹੈਗੀ ਉਹ ਮੈਂ ਤੁਹਾਨੂੰ ਦੱਸੀ ਹੈਗੀ।
ਸਰ, ਜਿਹੜੇ ਪਹਿਲਾਂ ਕਾਲ ਸੈਂਟਰ ਸੀਗੇ, ਉਹਨਾਂ ਨਾਲ ਕੋਈ ਲਿੰਕ ਹੈਗਾ ਹੁਣ ਤੱਕ?
ਨਹੀਂ, ਉਸ ਤਰ੍ਹਾਂ ਦਾ ਹੀ ਮੋਡਸ ਆਪਰੈਂਡੀ ਹੈ ਇਹਨਾਂ ਦਾ। ਸਰਵਰ ਇਹਨਾਂ ਦਾ ਵੀ ਬਾਹਰ ਹੈ, so we are trying to check ਵੀ ਉਹਨਾਂ ਨਾਲ ਕੋਈ ਲਿੰਕ ਅਪ ਹੈ ਕਿ ਨਹੀਂ।
ਸਰ, ਕਿਹੜੀ ਕੰਟਰੀ ਤੋਂ
ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਲਿੰਕ ਹਾਲੇ ਤੱਕ
ਸਰ, ਇਹਨਾਂ ਦੀ ਕੋਈ IT background ਹੈ?
ਨਹੀਂ, ਇਹਨਾਂ ਤੋਂ ਜਿਹੜਾ ਇੱਕ ਬੰਦਾ ਹੈ, ਉਹਦੀ ਬੀਬੀਏ ਕੀਤੀ ਹੋਈ ਹੈ ਉਹਨੇ।
ਸਰ, ਕਿਹੜੀ ਕੰਟਰੀ ਤੋਂ ਸਰਵਰ ਆਪਰੇਟ ਹੋ ਰਿਹਾ ਸੀਗਾ?
ਸਰਵਰ ਦੁਬਈ ਤੋਂ ਲੱਗ ਰਿਹਾ ਸਾਨੂੰ ਆਪਰੇਟ ਹੋ ਰਿਹਾ ਜੀ।